ਇੰਦਰ ਸਿੰਘ, ਹਲਕਾ ਉੱਤਰੀ, ਵਾਰਡ ਨੰਬਰ ਇੱਕ, ਅਮਨ ਨਗਰ, ਡੇਰਾ ਬਾਜੀਗਰ ਬਸਤੀ ਤੋਂ ਆਏ ਸ਼ਿਕਾਇਤ ਲੈ ਕੇ ਆਇਆ ਬਿਜਲੀ ਬੋਰਡ।
ਜੀ।
ਇੱਥੇ ਕੋਈ ਬੰਦਾ ਨਹੀਂ ਹੈਗਾ, ਜਿੱਥੇ ਕਿ ਤਿੰਨ ਦਿਨਾਂ ਤੋਂ ਲਾਈਟ ਨਹੀਂ ਹੈਗੀ।
ਹੂੰ।
ਤਿੰਨ ਦਿਨਾਂ ਤੋਂ ਬੱਚਿਆਂ ਦਾ ਬੁਰਾ ਹਾਲ ਹੋ ਗਿਆ।
ਜੀ।
ਪੀਣ ਵਾਲਾ ਪਾਣੀ ਹੈ ਨਹੀਂ, ਵਾਸ਼ਰੂਮ ਜਾਣਾ ਤਾਂ ਬਹੁਤ ਦੂਰ ਰਹਿ ਗਿਆ ਹੈਗਾ। ਹੁਣ ਇੱਥੇ ਜ- ਹਜ਼ਾਰਾਂ ਕੰਪਲੇਂਟਾਂ ਕਰ ਲਈਆਂ, ਪਰ ਕੋਈ ਵੀ ਕਰਮਚਾਰੀ ਨਹੀਂ ਆਇਆ ਅਜੇ ਤੱਕ ਦਾ। ਕਈ ਕਿ ਜੇਈ ਨੇ ਸਾਨੂੰ ਇਹਨੇ ਭਰੋਸਾ ਨਹੀਂ ਦਿੱਤਾ। ਇੱਕ ਘੰਟਾ ਹੋ ਗਿਆ ਸਾਨੂੰ ਧਰਨਾ ਲਾਏ ਹੋਏ ਨੂੰ, ਪਰ ਕੋਈ ਵੀ ਕਰਮਚਾਰੀ ਨੇ ਆ ਕੇ ਨਹੀਂ ਕਿਹਾ ਵੀ ਨਹੀਂ, ਤੁਸੀਂ ਚੱਲੋ, ਅਸੀਂ ਤੁਹਾਡੀ ਲਾਈਟ ਅੱਧੇ ਘੰਟੇ, ਘੰਟੇ 'ਚ, ਦੋ ਘੰਟੇ ਠੀਕ ਕਰ ਦੇਵਾਂਗੇ।
ਹੂੰ।
ਹੁਣ ਇੱਥੇ ਜਿੱਥੇ ਪੰਜਾਬ ਸਰਕਾਰ ਆਪਣੀਆਂ ਗਿਣਤੀਆਂ ਗਿਣਵਾ ਰਹੀ ਆ, ਅੱਜ ਈਟੀਓ ਸਾਹਿਬ ਦਾ ਬਿਆਨ ਆਇਆ ਕਿ ਅਸੀਂ ਜਿਹੜਾ ਬਿਜਲੀ ਬੋਰਡ ਪੰਜਾਬ ਰਾਜ ਦਾ ਸਿਸਟਮ ਆ ਨਾ, ਬਹੁਤ ਅਪਗ੍ਰੇਡ ਕਰ ਰਹੇ ਆ। ਉਹ ਤੁਸੀਂ ਅਪਗ੍ਰੇਡ ਦਾ ਕੀ ਕਰਨਾ? ਤੁਸੀਂ ਚਾਰ ਮਹੀਨੇ ਆ ਜਿਹੜੇ ਗਰਮੀ ਦੇ ਹੁੰਦੇ ਨਾ, ਬਿਜਲੀ ਦੇ ਦੇ ਦਿਓ, ਇੰਨਾ ਹੀ ਬਹੁਤ ਆ। ਤੁਸੀਂ ਫੁਕਰੀਆਂ ਮਾਰਨ ਜੋਗੇ ਹੋ। ਇਹ ਪੰਜਾਬ ਸਰਕਾਰ ਫੁਕਰੀਆਂ ਮਾਰਨ ਜੋਗੀ ਆ, ਕੰਮ ਕਰਨ ਜੋਗੀ ਨਹੀਂ ਹੈਗੀ। ਇਹ ਐਡਵਰਟਾਈਜ਼ਮੈਂਟ ਤੇ ਪੈਸੇ ਲਗਾ ਸਕਦੀ ਆ, ਪਰ ਜਿਹੜੀਆਂ ਸਾਨੂੰ ਸਹੂਲਤਾਂ ਚਾਹੀਦੀਆਂ ਉੱਥੇ ਨਹੀਂ ਮਿਲਦੇ, ਉਹ ਨਹੀਂ ਦੇ ਸਕਦੀ। ਸਟਾਫ ਕਹਿੰਦੇ ਅਸੀਂ ਪੰਜਾਹ ਹਜ਼ਾਰ ਸਟਾਫ ਰੱਖ ਲਿਆ, ਪਰ ਇੱਥੇ ਤੁਸੀਂ ਦੇਖ ਲਓ ਤਾਲਾ ਲੱਗਿਆ ਹੋਇਆ, ਕੋਈ ਸਟਾਫ ਦਾ ਬੰਦਾ ਨਹੀਂ ਹੈਗਾ। ਜੇ ਤੁਸੀਂ ਪੰਜਾਹ ਹਜ਼ਾਰ ਸਟਾਫ ਰੱਖਿਆ, ਇਹਨਾਂ ਨੇ ਕਰਮਚਾਰੀ ਰੱਖੇ ਨੇ ਪ੍ਰਾਈਵੇਟ ਜਾਂ ਪੱਕੇ ਕੀਤੇ ਨੇ ਕੱਚਿਆਂ ਤੋਂ, ਉਹ ਕਿੱਥੇ ਨੇ ਸਟਾਫ ਫਿਰ? ਕਿੱਥੇ ਆ ਬੰਦੇ ਬਿਜਲੀ ਠੀਕ ਕਰਨਾ ਹੈ? ਜਿਹੜੇ ਬਿਜਲੀ ਬੋਰਡ ਦੇ ਬੰਦੇ ਆ, ਉਹ ਹਮੇਸ਼ਾ ਲਾਈਟ ਠੀਕ ਉੱਥੇ ਕਰਨ ਜਾਂਦੇ ਆ ਜਿੱਥੇ ਇਹਨਾਂ ਨੂੰ ਪੈਸੇ ਮਿਲਦੇ ਆ, ਫੈਕਟਰੀ ਏਰੀਆ 'ਚ ਜਿੱਥੇ ਇਹਨਾਂ ਨੂੰ ਮੁਨਾਫਾ ਹੁੰਦਾ। ਤੁਸੀਂ ਕੰਪਲੇਂਟਾਂ ਲਿਖਾ ਲਓ, ਇਹਨਾਂ ਨੂੰ ਆਨਲਾਈਨ ਮਿਲ ਜਾਂਦੀਆਂ ਨੇ, ਉੱਥੇ ਪਤਾ ਲੱਗਦਾ ਫੈਕਟਰੀ ਉਹਦੀ ਦੀ, ਇਹਨਾਂ ਨੂੰ ਸਾਰਾ ਕੁਝ ਯਾਦ ਹੁੰਦਾ, ਉੱਥੇ ਭੱਜੇ ਜਾਣਗੇ, ਕਿਉਂਕਿ ਫੈਕਟਰੀ ਵਾਲੇ ਦਾ ਪੰਜ ਹਜ਼ਾਰ ਦਾ ਜਿਹੜਾ ਤੇਲ ਘੱਟੋ ਘੱਟ ਫੁੱਕ ਜਾਣਾ ਇੱਕ ਦਿਨ ਦਾ।
ਹੂੰ।
ਉੱਥੇ ਉਹਨਾਂ ਨੂੰ ਹਜ਼ਾਰ ਰੁਪਈਆ ਮਿਲ ਗਿਆ, ਜਿੰਨੇ ਮਰਜ਼ੀ ਪੈਸੇ ਮਿਲ ਜਾਣ, ਉੱਥੇ ਵਾਧਾ ਇਹਨਾਂ ਨੂੰ। ਤੇ ਜਿਹੜੀ ਸਾਡੇ ਵਰਗੀ ਆਮ ਜਨਤਾ ਹੈਗੀ ਆ, ਜਿੱਥੇ ਗਰੀਬ ਦਬਕਾ ਰਹਿ ਰਿਹਾ, ਮੀਡੀਅਮ ਦਬਕਾ ਰਹਿ ਰਿਹਾ ਹੈਗਾ, ਉੱਥੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਉਹ ਮਰ ਜਾਣ ਚਾਹੇ, ਇਹਨਾਂ ਨੂੰ ਉਦੋਂ ਇਹਨਾਂ ਦੀ ਸਾਡੀ ਯਾਦ ਆਉਂਦੀ ਹੈ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਆ। ਹੁਣ ਤੁਸੀਂ ਦੇਖ ਲਿਓ, ਜਦੋਂ ਸਤਾਈ ਫਰਵਰੀ ਆਣੀ ਆ, ਘਰ ਘਰ ਸਾਡੀਆਂ ਤੇ ਅੱਗੇ ਜੁੱਤੀਆਂ ਘਸਾਉਂਦੇ ਹੋਣਗੇ, ਉਦੋਂ ਸਾਡੀ ਯਾਦ ਆਣੀ ਆ। ਇਸ ਟਾਈਮ ਅਸੀਂ ਬੁਰੇ ਹਾਲ 'ਚ ਰਹਿ ਰਹੇ ਆ ਬਿਜਲੀ ਤੋਂ ਬਿਨਾਂ। ਪਿਛਲੀਆਂ ਗਰਮੀਆਂ ਵੀ ਅਸੀਂ ਧਰਨੇ ਲਾਏ ਨੇ।
ਜੋ
ਤਾਰਾਂ ਜਿਹੜੀਆਂ ਦਾ ਬੁਰਾ ਹਾਲ ਆ, ਜਗ੍ਹਾ ਜਗ੍ਹਾ ਜੋੜ ਪਟਾਕੇ ਪੈਂਦੇ ਨੇ, ਉਹ ਪੈਸੇ ਕਿਉਂ ਨਹੀਂ ਲਗਾਉਂਦੇ? ਇਹ ਆਪਣੀ ਐਡਵਰਟਾਈਜ਼ਮੈਂਟ ਤੇ ਪੈਸੇ ਲਾਉਣ ਲੱਗੀ ਆ ਭਗਵੰਤ ਮਾਨ ਸਰਕਾਰ। ਉਹ ਜਿਹੜੇ ਐਡਵਰਟਾਈਜ਼ਮੈਂਟ ਤੇ ਪੈਸੇ ਲਾ ਰਹੇ ਹੋ ਨਾ, ਤੁਸੀਂ ਸਾਡੀਆਂ ਤਾਰਾਂ ਬਦਲ ਦਿਓ ਸਾਡੇ ਲੁਧਿਆਣੇ ਜ਼ਿਲ੍ਹੇ ਦੀਆਂ, ਸਾਨੂੰ ਆਪਣੇ ਆਪ ਪਤਾ ਲੱਗ ਜੂ ਕਿ ਭਗਵੰਤ ਮਾਨ ਸਰਕਾਰ ਨੇ ਕੁਝ ਕੀਤਾ।
ਜੋ ਤੁਹਾਡਾ ਜੋ ਤੁਹਾਡਾ ਏਰੀਆ ਵਾ, ਕਿੰਨੇ ਘਰ ਨੇ ਉਹਦੇ ਵਿੱਚ?
ਤੁਹਾਡੀ ਐਡ ਕਰਨ ਦੀ ਲੋੜ ਨਹੀਂ ਪੈਣੀ। ਇਸ ਟਾਈਮ ਪੂਰੇ ਉੱਤਰੀ ਹਲਕੇ ਦੇ ਵਿੱਚ ਬੁਰਾ ਹਾਲ ਆ। ਜੱਸੀਆਂ ਰੋਡ ਦੀ ਲਾਈਟ ਬੰਦ ਆ, ਉੱਥੇ ਘੱਟੋ ਘੱਟ ਜੇ ਪਰਸੋਂ ਵੀ ਲਾਈਟ ਪੂਰੀ ਰਾਤ ਨਹੀਂ ਲਾਈਟ ਆਈ ਸੀ। ਗੁਰੂ ਨਾਨਕ ਨਗਰ ਵਾਰਡ ਨੰਬਰ ਪਚਾਨਵੇਂ, ਇੱਕ ਨੰਬਰ ਜਿਹੜੀ ਇਸ ਟਾਈਮ ਵਾਈਟ 'ਚ, ਜਿੱਥੇ ਤਿੰਨ ਨੰਬਰ ਆ, ਪੂਰੀ ਡੇਰਾ ਬਾਜੀਗਰਾਂ ਦੀ ਬਸਤੀ ਆ, ਜਿੱਥੇ ਘੱਟ ਤੋਂ ਘੱਟ ਵੀ ਅੱਠ ਨੌ ਸੌ ਜਿਹੜੀਆਂ ਕਿ ਫੈਮਲੀਆਂ ਰਹਿੰਦੀਆਂ ਨੇ।
ਜੀ। ਜੀ।
ਕੰਪਲੇਂਟ ਤਿੰਨ ਦਿਨਾਂ ਤੋਂ ਕੰਪਲੇਂਟ ਪਾ ਰਹੇ ਆ, ਤਿੰਨ ਦਿਨਾਂ ਤੋਂ ਕੰਪਲੇਂਟਾਂ ਹੀ ਪੈ ਰਹੀਆਂ, ਹੋਰ ਤਾਂ ਕੁਝ ਹੈ ਨਹੀਂ। ਹੁਣ ਤਾਂ ਉੱਨੀ ਬਾਰਾਂ ਦਾ ਨੰਬਰ ਵੀ ਬਿਜ਼ੀ ਜਾਂਦਾ।
ਕਿਸੇ ਐਮਐਲਏ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਵੱਲੋਂ?
ਐਮਐਲਏ ਦਿੱਕਤ ਤਾਂ ਇਹੀ ਆ, ਜੇ ਅਸੀਂ ਐਮਐਲਏ ਸਾਹਿਬ ਦੀਆਂ ਨੱਕ ਅੱਗੇ ਲਕੀਰਾਂ ਕੱਢਾਂਗੇ, ਤਾਂ ਸਾਡੀ ਲਾਈਟ ਆ ਜੂਗੀ। ਹੁਣ ਜ਼ਰੂਰੀ ਤਾਂ ਨਹੀਂ ਕਿ ਇਹ ਸਾਰੇ ਕੰਮ ਬਿਜਲੀ ਬੋਰਡ ਨੇ ਕਰਨੇ ਨੇ, ਇਹ ਐਮਐਲਏ ਨੇ ਨਹੀਂ ਕਰਨੇ ਹੈਗੇ।
ਹੂੰ।
ਐਮਐਲਏ ਨੇ ਕੀ ਉੱਥੇ ਲਾਈਨ ਦੇ ਉੱਤੇ ਚੜਨਾ? ਲਾਈਨ ਤੇ ਲਾਈਨਮੈਨ ਨੇ ਚੜਨਾ, ਜੇਈ ਦੀ ਜ਼ਿੰਮੇਵਾਰੀ ਹੈ, ਐਸਡੀਓ ਦੀ ਜ਼ਿੰਮੇਵਾਰੀ ਆ।
ਜੀ।
ਸਾਡੇ ਤੋਂ ਪੈਸਾ ਲੈਂਦਾ ਡਿਪਾਰਟਮੈਂਟ, ਅਸੀਂ ਇਹਨਾਂ ਤੋਂ ਫ੍ਰੀ ਨਹੀਂ ਬਿਜਲੀ ਲੈਂਦੇ, ਅਸੀਂ ਇਹਨਾਂ ਨੂੰ ਪੈਸੇ ਦਿੰਨੇ ਆ।
ਜੀ।
ਜੇ ਸਾਡਾ ਲੇਟ ਹੋ ਜਾਏ, ਅਸੀਂ ਇਹਨਾਂ ਨੂੰ ਟੈਕਸ ਦਿੰਨੇ ਆ, ਉਹ ਵਿਆਜ ਦਿੰਨੇ ਆ ਨਾਲ ਜੁਰਮਾਨੇ ਦੇ ਨਾਲ ਨਾਲ।
ਹੂੰ।
ਅਸੀਂ ਆਪਣੇ ਹੱਕ ਦੀ ਪੈਸੇ ਜਿਹੜੇ ਦਿੰਨੇ ਆ ਨਾ, ਉਹਦੇ ਬਿਜਲੀ ਲੈਣੀ ਆ। ਅਸੀਂ ਕਿਸੇ ਐਮਐਲਏ ਦੀਆਂ ਮਿੰਨਤਾਂ ਨਹੀਂ ਕਰਨ ਜਾਣੀਆਂ ਹੈਗੀਆਂ ਵੀ ਸਾਨੂੰ ਸਾਡੀ ਬਿਜਲੀ ਦੇ ਦੇ। ਉਹ ਐਮਐਲਏ ਸਾਹਿਬ ਤਾਂ ਖੁਦ ਚਾਹੁੰਦੇ ਨੇ ਕਿ ਨਹੀਂ ਇਹ ਸਾਡੀਆਂ ਮਿੰਨਤਾਂ ਕਰਨ ਆਉਣ, ਪਰ ਉਹ ਸਮਾਂ ਚਲਾ ਗਿਆ। ਹੁਣ ਵੋਟਰ ਸੂਝਵਾਨ ਹੋ ਗਿਆ, ਸਮਝਦਾਰ ਹੋ ਗਿਆ। ਹੁਣ ਉਹ ਅੱਗੇ ਤੋਂ ਪੂਰਾ ਅੱਛਾ ਐਨ ਤੇਜ਼ ਹੋ ਗਿਆ ਕਿ ਅਸੀਂ ਵੋਟਰ ਉਸ ਨੂੰ ਵੋਟ ਦੇਣੀ ਆ ਕਿ ਜਿੱਥੇ ਸਾਨੂੰ ਸਹੂਲਤਾਂ ਆਪਣੇ ਆਪ ਡਿਪਾਰਟਮੈਂਟ ਦੇਵੇਗਾ, ਨਾ ਕਿ ਕੋਈ ਐਮਐਲਏ ਦੇਵੇਗਾ।
ਹੁਣ ਤੁਹਾਡੀ ਨੀਤੀ ਕੀ ਹੋਏਗੀ ਇਸ ਤੋਂ ਬਾਅਦ?
ਹੁਣ ਸਾਡੀ ਅਗਰ ਲਾਈਟ ਨਹੀਂ ਆਉਂਦੀ, ਅਸੀਂ ਇੱਥੇ ਹੀ ਮੰਜੇ ਢਾ ਕੇ ਸੋ ਜਾਂਗੇ।
ਤੇ ਪ੍ਰਸ਼ਾਸਨ ਪਹੁੰਚਿਆ ਉਰੇ?
ਪ੍ਰਸ਼ਾਸਨ ਦਾ ਤੁਹਾਡੇ ਸਾਹਮਣੇ ਕੋਈ ਨਹੀਂ ਪਹੁੰਚਿਆ, ਇੱਕ ਘੰਟਾ ਹੋ ਗਿਆ।
ਜੀ।
ਸਾਨੂੰ ਇੱਕ ਤੋਂ ਦੋ ਘੰਟੇ ਹੋ ਗਏ ਜੀ ਇੱਥੇ ਬੈਠਿਆਂ ਨੂੰ।
ਜੀ।
ਠੀਕ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਪਵਨ ਕੁਮਾਰ।
ਕੀ- ਕੀ ਗੱਲਬਾਤ ਕੀ ਹੋਈ ਜੀ?
ਠੀਕ ਹੈ ਜੀ। ਗੱਲਬਾਤ ਇਹ ਹੈ ਜੀ, ਸਾਡੇ ਤਿੰਨ ਦਿਨਾਂ ਤੋਂ ਲਾਈਟ ਨਹੀਂ ਆ ਰਹੀ ਸਰ।
ਅੱਛਾ ਜੀ।
ਸਾਡੇ ਘਰੇ ਨਾ ਪਾਣੀ ਆ ਨਾ ਕੁਛ। ਇਸ ਟਾਈਮ ਤਾਂ ਸਾਨੂੰ ਇੰਨ- ਇੰਨਾ ਕੁ ਔਖਾ ਹੋਇਆ ਪਿਆ ਨਾ ਜੀ, ਤੇ ਅਸੀਂ ਹਾਰ ਕੇ ਇਸ ਰੋਡ ਦੇ ਉੱਤੇ ਆਏ ਆ ਜੀ।
ਹੂੰ।
ਇਹਨਾਂ ਦੇ ਬੋਰਡ ਦਫ਼ਤਰ ਆਏ ਆ ਜੀ।
ਹੂੰ।
ਕੀ ਕਹਿੰਦੇ ਨੇ? ਇੱਕ ਨੰਬਰ ਦਿੰਦੇ ਨੇ ਜੀ, ਅੱਜ ਤੇ ਫੋਨ ਕਰੋ ਜੀ।
ਅੱਛਾ ਜੀ।
ਉਹ ਨਹੀਂ ਚੱਕਦੇ ਜੀ। ਫਿਰ ਦੂਜਾ ਦਿੰਦੇ ਨੇ ਜੀ, ਇਹ ਤੇ ਫੋਨ ਕਰੋ ਜੀ। ਜੇ ਉਹ ਫੋਨ ਚੱਕਦਾ ਹੈ ਜੀ, ਅੱਗੇ ਉਹ ਨੰਬਰ ਦੇ ਦਿੰਦੇ ਨੇ ਜੀ ਵੀ ਆਹ ਨੰਬਰ ਤੇ ਗੱਲ ਕਰੋ ਜੀ।
ਹੂੰ। ਹੂੰ।
ਫਿਰ ਉਹਨਾਂ ਨੂੰ ਦਸ ਦਸ ਫੋਨ ਕਰੋ, ਉਹ ਫੋਨ ਨਹੀਂ ਚੱਕਦੇ ਜੀ।
ਹੂੰ। ਹੂੰ।
ਠੀਕ ਹੈ ਜੀ। ਜੇ ਅੱਜ ਅਸੀਂ ਰੋਡ ਦੇ ਉੱਤੇ ਧਰਨਾ ਲਾਇਆ ਆ, ਜੇ ਸਾਨੂੰ ਮੁਸ਼ਕਿਲ ਹੈਗੀ, ਅਸੀਂ ਤਾਂ ਲਾਇਆ ਨਾ।
ਜੀ।
ਸਰਕਾਰ ਕਿਸ ਨੇ ਬਣਵਾਈ ਆ? ਆਮ ਜਨਤਾ ਨੇ ਬਣਾਈ ਆ।
ਜੀ।
ਜੇ ਆਮ ਜਨਤਾ ਦੇ ਕੰਮ ਹੀ ਨਹੀਂ ਸਰਕਾਰ ਕਰੂਗੀ, ਵੀ ਅਸੀਂ ਇਹੋ ਜਿਹੀ ਸਰਕਾਰ ਕਰਨੀ ਕੀ ਆ?
ਹੂੰ।
ਠੀਕ ਹੈ ਜੀ।
ਮਦਨ ਲਾਲ ਬੱਗਾ ਜੀ ਨੇ ਤਾਂ ਪਿਛਲੇ ਲਵੇ ਪਿਛਲੇ ਟਾਈਮ ਦੇ ਵਿੱਚ ਇੱਕ ਟਰਾਂਸਫਾਰਮ ਲਿਆ ਕੇ ਰੱਖਿਆ ਸੀ, ਜਿਹਦੇ ਘਰੇ ਲਾਈਟਾਂ ਨਹੀਂ ਹੈਗੀਆਂ ਉਸ ਏਰੀਆ ਨੂੰ ਲਾਈਟ ਦਿੱਤੀ ਜਾਊਗੀ, ਤੇ ਉਹ ਟਰਾਂਸਫਾਰਮ ਕਿੱਥੇ ਗਏ ਹੁਣ?
ਉਹਨਾਂ ਨੇ ਸਾ- ਹਾਂਜੀ ਹਾਂਜੀ ਠੀਕ ਹੈ ਜੀ। ਸਰ ਹੈਗੇ ਆ, ਟਰਾਂਸਫਾਰਮਰ ਲੱਗੇ ਹੋਏ ਨੇ, ਪਰ ਉਹਨਾਂ ਤੇ ਲੋਡ ਹੀ ਇੰਨਾ ਜ਼ਿਆਦਾ ਹੈ ਜੀ, ਕੀ ਕਰੂਗਾ ਟਰਾਂਸਫਾਰਮ ਛੋਟਾ ਜੀ? ਦੋ ਸੌ, ਡੇਢ ਸੌ, ਦੋ ਸੌ ਵਾਟ ਦਾ ਟਰਾਂਸਫਾਰਮਰ ਲਾ ਦਿੱਤਾ ਜਾਂਦਾ ਜੀ। ਹੁਣ ਲੋਡ ਉਹਨਾਂ ਤੇ ਹੈਗਾ ਪੰਜ ਪੰਜ ਸੌ ਵਾਟ ਦਾ ਜੀ।
ਜੀ।
ਠੀਕ ਹੈ ਜੀ।
ਉਹ ਟਰਾਲੀ ਵਾਲਾ ਟਰਾਂਸਫਾਰਮਰ ਆਇਆ ਹੀ ਨਹੀਂ ਜੀ, ਟਰਾਲੀ ਵਾਲਾ ਟਰਾਂਸਫਾਰਮਰ ਆਇਆ ਹੀ ਨਹੀਂ ਹੈਗਾ।
ਲਾਈਟ ਲਾ ਲਾਈਟ ਲਾ ਲਾਈਟ ਲਾ
ਤੁਹਾਡੇ ਕੋਲ ਟਰਾਲੀ ਵਾਲਾ ਟਰਾਂਸਫਾਰਮਰ ਆਇਆ?
ਟਰਾਲੀ ਵਾਲਾ ਟਰਾਂਸਫਾਰਮਰ ਆਇਆ ਨਹੀਂ।
ਨਹੀਂ, ਉਹ ਨਹੀਂ ਆਇਆ ਜੀ, ਉਹ ਅਜੇ ਤੱਕ ਨਹੀਂ ਆਇਆ ਜੀ।
ਟਰਾਲੀ ਵਾਲਾ ਟਰਾਂਸਫਾਰਮਰ ਹੁਣ ਮੈਂ ਤੁਹਾਨੂੰ ਦੱਸਦਾ ਟਰਾਲੀ ਵਾਲੇ ਟਰਾਂਸਫਾਰਮਰ ਦੀ, ਇੱਕ ਮਹੀਨਾ ਹੋ ਗਿਆ ਆਪਣੇ ਜਿਹੜੀ ਛੋਣੀ ਮੱਲੇ ਸੜਕ ਜਾਂਦੀ ਪੈਟਰੋਲ ਪੰਪ ਦੀ ਬੈਕ ਸਾਈਡ ਦੇ ਉੱਤੇ, ਉੱਪਰ ਖੰਭੇ ਉੱਤੇ ਟਰਾਂਸਫਾਰਮਰ ਨਹੀਂ ਲਗਾਇਆ।
ਹੂੰ। ਹੂੰ।
ਉਹ ਇੱਕ ਮੇਰਾ ਦੋਸਤ ਆ, ਭਰਾ ਮੇਰਾ, ਉਹਨੇ ਬੜੀਆਂ ਮੇਰੇ ਖਿਲਾਫ ਉਹਨੇ ਬੜੀਆਂ ਵੀਡੀਓ ਵੀ ਪਾਈਆਂ, ਸ਼ਰਾਰਤੀ ਅਨਸਰ ਮੈਨੂੰ ਕਹਿ ਕੇ ਵੀ ਉਹਨੇ ਪਾਈਆਂ।
ਹੂੰ।
ਪਰ ਉੱਥੇ ਤੁਸੀਂ ਇੱਕ ਦੇ ਲਓ, ਇੱਕ ਮਹੀਨੇ ਤੋਂ ਉੱਪਰ ਖੰਭੇ ਉੱਤੇ ਟਰਾਂਸਫਾਰਮਰ ਨਹੀਂ ਲੱਗਿਆ, ਅਜੇ ਤੱਕ ਟਰਾਲੀ ਟਰਾਂਸਫਾਰਮਰ ਹੀ ਖੜਾ, ਟਰਾਲੀ ਟਰਾਂਸਫਾਰਮਰ ਹੀ ਚੱਲ ਰਿਹਾ।
ਹੂੰ। ਹੂੰ।
ਜੇ ਇਹੀ ਉੱਥੇ ਟਰਾਂਸਫਾਰਮਰ ਹੋਰ ਟਾਈਮ ਸਿਰ ਲੱਗਿਆ ਹੁੰਦਾ ਤਾਂ ਟਰਾਲੀ ਟਰਾਂਸਫਾਰਮਰ ਦੂਸਰੀ ਜਗ੍ਹਾ ਤੇ ਅਪ ਕੰਮ ਆ ਜਾਂਦਾ।
ਜੀ, ਤੇ ਐਸਡੀਐਮ ਤੇ ਜਾਂ ਕਿਸੇ ਵੱਡੇ ਅਧਿਕਾਰੀ ਨਾਲ ਗੱਲਬਾਤ ਹੋਈ ਹੈ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਡੇ ਵੱਲੋਂ?
ਐਸਡੀਓ ਸਾਹਿਬ ਨਾਲ ਵੀ ਕੋਈ ਉਹਨਾਂ ਦਾ ਰਾਬਤਾ ਨਹੀਂ ਹੋਇਆ, ਕਿਉਂਕਿ ਜਿੰਨੀਆਂ ਵੀ ਕੰਪਲੇਂਟਾਂ ਜਾਂਦੀਆਂ ਨੇ ਸਾਰੀਆਂ ਜੇਈ ਔਰ ਐਸਡੀਓ ਨੂੰ ਕੰਪਲੇਂਟ ਉਹਨਾਂ ਦੀ ਡਿਟੇਲ ਪਹੁੰਚਦੀ ਆ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਨੂੰ ਡਿਟੇਲ ਪਹੁੰਚਦੀ ਆ ਪੂਰੀ ਪੂਰੀ, ਜਿੰਨੀਆਂ ਕੰਪਲੇਂਟਾਂ ਨੇ। ਉਹਨਾਂ ਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਕਿ ਮੇਰੀ ਵਾਰਡ, ਮੇਰੇ ਹਲਕੇ, ਮੇਰੇ ਏਰੀਏ ਦੇ ਵਿੱਚ ਇੰਨੀਆਂ ਕੰਪਲੇਂਟਾਂ ਨੇ, ਇਹ ਕਿਉਂ ਨਹੀਂ ਹੋਈਆਂ?
ਹੂੰ
ਇੱਥੇ ਪਿਛਲੀ ਵਾਰੀ ਐਕਸੀਅਨ ਸਾਹਿਬ ਸੀਗੇ ਰਜੇਸ਼ ਸ਼ਰਮਾ, ਉਹ ਇਹ ਜਿਹੇ ਇਨਸਾਨ ਸੀਗੇ, ਮੇਰੀ ਇੱਕ ਰਿਕੁਐਸਟ ਦੇ ਉੱਤੇ ਉਹ ਅੱਧੀ ਰਾਤ ਵੀ ਆ ਜਾਂਦੇ ਸੀ ਕੰਪਲੇਂਟ ਕਰਨ ਲਾਈਨਮੈਨ ਨੂੰ ਨਾਲ ਲੈ ਕੇ।
ਹੂੰ
ਉਹਦੀ ਤਾਂ ਬਦਲੀ ਕਰਾ ਦਿੱਤੀ ਉਹ ਜਿਹੇ ਬੰਦੇ ਦੀ। ਉਹਦੀ ਬਦਲੀ ਇਸ ਕਰਕੇ ਕਰਾਈ ਹੈ ਕਿ ਉਹ ਬਹੁਤ ਹੀ ਇਮਾਨਦਾਰ ਬੰਦਾ ਸੀਗਾ।
ਹੂੰ
ਉਹਦੀ ਬਦਲੀ ਕਰਾ ਦਿੱਤੀ, ਉਹਨਾਂ ਨੂੰ ਅੰਮ੍ਰਿਤਸਰ ਭੇਜ ਦਿੱਤਾ। ਇੱਥੇ ਫੇਰ ਹੁਣ ਉਹੀ ਹਾਲ ਆ। ਉਹ ਪਿਛਲੇ ਗਰਮੀਆਂ ਸਾਡੇ ਰਜੇਸ਼ ਸ਼ਰਮਾ ਜੀ ਐਕਸੀਅਨ ਸੀਗੇ, ਉਹਨਾਂ ਨੇ ਵਧੀਆ ਕਢਾਤੀਆਂ, ਔਖੇ ਸੌਖੇ ਸਾਡੇ ਨਾਲ ਖੜੇ ਹੋਏ ਆ ਕੇ, ਪਰ ਇਸ ਟਾਈਮ ਸਾਡੇ ਨਾਲ ਖੜਨ ਵਾਲਾ ਕੋਈ ਨਹੀਂ ਬਿਜਲੀ ਬੋਰਡ ਦੇ ਦਫ਼ਤਰ 'ਚ।
ਹੂੰ ਜੀ, ਠੀਕ।
ਗੁਰਮੀਤ ਸਿੰਘ।
ਸਰ, ਅੱਜ ਜਿਹੜੇ ਆ ਕਲੋਨੀ ਦੇ ਵਿੱਚ ਲਾਈਟ ਨਹੀਂ ਹੈਗੀ, ਤਿੰਨ ਦਿਨ ਹੋ ਗਏ ਲੋਕ ਕਹਿ ਰਹੇ ਨੇ, ਤੇ ਕੀ ਕਿਹਾ ਕੀਤਾ ਜਾ ਰਿਹਾ ਉਹਦੇ ਬਾਰੇ?
ਵੀਰੇ, ਮੈਨੂੰ ਤਾਂ ਪਤਾ ਨਹੀਂ, ਮੇਰੀ ਹਜੇ ਗਿਆਰਾਂ ਵਜੇ ਹੁਣ ਡਿਊਟੀ ਸ਼ੁਰੂ ਹੋਈ ਹੈ ਹਜੇ।
ਅੱਛਾ ਜੀ।
ਹਜੇ ਮੇਰੀ ਗਿਆਰਾਂ ਵਜੇ ਨੂੰ ਹਜੇ ਮੇਰੇ ਕੋਲ ਦਸ ਮਿੰਟ ਪਏ ਨੇ, ਹਜੇ ਮੇਰੀ ਡਿਊਟੀ ਸ਼ੁਰੂ ਹੋਣੀ ਆ।
ਤਿੰਨ ਦਿਨ ਹੋ ਗਏ ਆ, ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ ਜੀ ਹਾਲੇ ਲਾਈਟ ਹੈ ਨਹੀਂ ਉਸ ਏਰੀਆ ਦੇ ਵਿੱਚ?
ਕਿਹੜੇ ਏਰੀਏ 'ਚ ਜੀ?
ਬਾਜੀਗਰ ਮਹੱਲਾ।
ਵੀਰੇ, ਉੱਧਰ ਮੇਰੀ ਡਿਊਟੀ ਨਹੀਂ ਸੀ, ਮੇਰੀ ਡਿਊਟੀ ਇੱਧਰ ਆਪਣੇ ਛੋਣੀ ਮਹੱਲੇ ਸੀ ਰਾਤੀ।
ਤੇ ਬਾਜੀਗਰ ਮਹੱਲੇ ਤੇ ਜਿਹੜਾ ਕਿਹੜਾ ਮੁਲਾਜ਼ਮ ਹੈ ਜਿਹਦੀ ਡਿਊਟੀ ਹੈ ਰਾਤ ਦੀ?
ਉਹ ਰਾਤੀ ਹਜੇ ਹੁਣ ਆਉਣਾ ਉਹਨਾਂ ਨੇ।
ਕੀ ਨਾਮ ਹੈ ਜੀ ਉਹਨਾਂ ਦਾ?
ਉਹ ਮੇਰਾ ਤਰਨਜੀਤ ਹੈਗਾ।
ਉਰੇ ਐਸਡੀਓ ਵੀ ਆ ਤੇ ਹੋਰ ਵੀ ਆ ਕਰਮਚਾਰੀ ਹੈਗੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਕੰਪਲੇਂਟ ਪਾਈ ਹੋਈ ਆ, ਜੇਈ ਸਾਹਿਬ ਨੂੰ ਵੀ ਪਤਾ ਵਾ ਉੱਥੇ ਲਾਈਟ ਨਹੀਂ ਹੈ। ਤਿੰਨ ਦਿਨ ਲੋਕ ਖੱਜਲ ਖੁਆਰ ਹੋਏ ਹੋ ਰਹੇ ਨੇ, ਛੋਟੇ ਛੋਟੇ ਬੱਚੇ ਵੀ ਨੇ ਤੇ ਸਕੂਲਾਂ ਵਿੱਚ ਵੀ ਜਾਣਾ ਵਾ, ਪਾਣੀ ਵੀ ਨਹੀਂ ਹੈਗਾ।
ਵੀਰੇ, ਮੈਨੂੰ ਇਹ ਬਾਰੇ ਹਜੇ ਪਤਾ ਨਹੀਂ ਹੈਗਾ, ਮੇਰੀ ਗਿਆਰਾਂ ਵਜੇ ਡਿਊਟੀ ਸ਼ੁਰੂ ਹੋਈ ਹੈ ਜੀ।
ਅੱਛਾ ਜੀ, ਤੇ ਜੇਈ ਸਾਹਿਬ
ਹਜੇ ਮੈਂ ਤਾਂ ਜਿਹੜੀਆਂ ਕੰਪਲੇਂਟਾਂ ਪਊਗੀਆਂ, ਮੈਂ ਤਾਂ ਉਹ ਕਰਨੀਆਂ ਜਾ ਕੇ।
ਤੇ ਹੁਣ ਤੁਹਾਨੂੰ ਕਿਹੜੀ ਕਿਹੜੀ ਕੰਪਲੇਂਟ ਪੈ ਚੁੱਕੀ ਹੈ ਹੁਣ ਤੱਕ?
ਹਜੇ ਤਾਂ ਮੈਂ ਵੀਰੇ ਹਜੇ ਡਿਊਟੀ ਤੇ ਚੜ੍ਹਿਆ ਆ, ਹਜੇ ਤਾਂ ਮੈਂ ਹਾਜ਼ਰੀ ਪਾਉਣ ਲੱਗਾ ਆ।
ਅੱਛਾ।